ਤੇ ਬੋਲ, ਕੀ ਚਾਹੀਦਾ?
ਅੱਛਾ, ਤੈਨੂੰ ਵੀ ਚਾਹੀਦਾ ਦੱਸ।
ਮੈਨੂੰ ਤਾਂ ਕੁਝ ਨਹੀਂ ਚਾਹੀਦਾ।
ਮੰਗਤੀ ਬੇਰੁਜ਼ਗਾਰ ਰੋਜ਼ ਵੀਹ ਵੀਹ ਦੇ ਦੇ, ਤੀਹ ਦੇ ਦੇ।
ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ Samridhi ਦੀ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਪਈ ਹੈ, ਜਿੱਥੇ ਕਿ ਉਹ ਇੱਕ ਮੁੰਡੇ ਦੇ ਨਾਲ ਰਾਤ ਨੂੰ ਪਈ ਹੁੰਦੀ ਹੈਗੀ ਤੇ ਇੱਕ ਸਟੋਰੀ ਅਪਲੋਡ ਕਰਦੀ ਹੈ ਆਪਣੇ ਸਨੈਪਚੈਟ ਦੇ ਉੱਪਰ। ਉਹ ਸਟੋਰੀ ਸਨੈਪਚੈਟ ਦੇ ਉੱਪਰੋਂ ਕੁਝ ਟਾਈਮ ਬਾਅਦ ਹੀ ਡਿਲੀਟ ਕਰ ਦਿੱਤੀ ਜਾਂਦੀ ਹੈ Samridhi ਦੁਆਰਾ। ਜਿਸ ਮੁੰਡੇ ਨਾਲ Samridhi ਦੀ ਇਹ ਵੀਡੀਓ ਵਾਇਰਲ ਹੋਈ ਹੈ, ਉਸ ਮੁੰਡੇ ਨਾਲ Samridhi ਨੇ ਪਹਿਲਾਂ ਵੀ ਇੱਕ ਦੋ ਵਾਰ ਸਟੋਰੀ ਸ਼ੇਅਰ ਕੀਤੀ ਹੈ ਗੱਡੀ ਦੇ ਵਿੱਚ ਬੈਠਿਆਂ ਦੀ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਲੋਕ ਇੱਥੇ Samridhi ਦੀ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਹਿੰਦੇ ਪਏ ਨੇ ਕਿ Sahil sadioura ਨੂੰ Samridhi ਨੇ ਧੋਖਾ ਦਿੱਤਾ, ਕਿਉਂਕਿ Sahil sadioura ਨਾਲ ਜਦੋਂ ਇੰਡੀਆ ਹੁੰਦੀ ਸੀ ਉਸ ਟਾਈਮ ਇਹਨਾਂ ਦੀ ਗੱਲਬਾਤ ਸੀ, ਕਿਉਂਕਿ ਉਸ ਟਾਈਮ ਵੀ ਇਹ ਇੱਕ ਦੂਜੇ ਨਾਲ ਕਈ ਵਾਰ ਸਟੋਰੀਆਂ ਅਪਲੋਡ ਕਰ ਦਿੰਦੇ ਸੀ ਤੇ ਬਾਅਦ ਦੇ ਵਿੱਚ ਡਿਲੀਟ ਕਰ ਦਿੰਦੇ ਹੁੰਦੇ ਸੀ, ਜੋ ਸਟੋਰੀਆਂ ਤੁਸੀਂ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ ਹੋਗੇ। ਬਾਕੀ ਲੋਕ ਤਾਂ ਇੱਥੇ ਹੀ ਕਹਿੰਦੇ ਪਏ ਨੇ ਕਿ Samridhi ਅਮਰੀਕਾ ਜਾ ਕੇ ਬਦਲ ਗਈ ਹੈਗੀ। ਲੋਕ ਤਾਂ ਇੱਥੇ ਇਹੀ ਕਹਿੰਦੇ ਪਏ ਨੇ ਕਿ Samridhi ਦਾ ਇਹ ਨਵਾਂ ਬੁਆਏਫ੍ਰੈਂਡ ਆਗਾ, ਕਿਉਂਕਿ Samridhi ਅਕਸਰ ਹੀ ਇਸ ਨਾਲ ਫੋਟੋ ਵੀਡੀਓ ਸ਼ੇਅਰ ਖੁਦ ਕਰਦੀ ਰਹਿੰਦੀ ਹੈਗੀ। ਬਾਕੀ ਤੁਸੀਂ ਅੱਗੇ ਉਹ ਵੀਡੀਓ ਵੀ ਜ਼ਰੂਰ ਦੇਖਿਓ। ਨਾਲ ਦੀ ਨਾਲ ਕਿਹਾ ਜਾ ਰਿਹਾ ਕਿ ਇੱਥੇ Samridhi ਇਹ ਜਾਣਬੁੱਝ ਕੇ ਸਟੰਟ ਕਰਦੀ ਪਈ ਹੈਗੀ ਆਪਣੇ ਅਕਾਊਂਟ ਦੀ ਰੀਚ ਵਧਾਉਣ ਲਈ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਕੇ ਜਾਇਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।
ਹੈਂ
ਤੂੰ ਹੁਣ ਇੱਕ ਮਿੰਟ।
ਵੀਰ ਜੀ, ਇਹ ਬੇਰੁਜ਼ਗਾਰ ਏ।
ਓਏ ਬੇਰੁਜ਼ਗਾਰ।
ਦਸ ਘੰਟੇ ਕੰਮ ਕੀ ਮਿਲ ਗਿਆ ਆਪਣੇ ਆਪ ਨੂੰ ਸਮਝ ਲੱਗੀ ਗੁੰਡੀ।